ਪਿਛਲੇ ਦਿਨ ਹੀ ਇੱਕ gurugram ਦੇ ਵਿੱਚ ਇੱਕ ਦੁਰਘਟਨਾ ਹੁੰਦੀ ਹੈ, ਜਿਸ ਦੇ ਵਿੱਚ ਇੱਕ ਬਾਈਕ ਚਾਲਕ, ਜੋ ਕਿ ਅਕਸ਼ਰ ਨਾਂ ਦਾ ਤੇਈ ਸਾਲ ਦਾ ਮੁੰਡਾ ਸੀ, ਉਸ ਦੀ ਡੈਥ ਹੋ ਜਾਂਦੀ ਹੈ। ਇਹ ਡੈਥ ਦਾ ਮੇਨ ਕਾਰਨ ਐਸਯੂਵੀ ਇੱਕ ਜੋ ਕਿ ਰੋਂਗ ਸਾਈਡ ਤੋਂ ਆ ਰਹੀ ਸੀਗੀ, ਜਿਸ ਦੇ ਵਿੱਚ ਕੁਲਦੀਪ ਠਾਕੁਰ ਨਾਂ ਦਾ ਵਿਅਕਤੀ ਸੀਗਾ, ਉਸ ਦੀ ਵਜ੍ਹਾ ਨਾਲ ਹੁੰਦੀ ਹੈ, ਕਿਉਂਕਿ ਬਾਈਕ ਵਾਲਾ ਸਵਾਰ ਅ- ਅਕਸ਼ੇ ਮੁੰਡਾ ਬਿਲਕੁਲ ਸਹੀ ਸਾਈਡ ਜਾ ਰਿਹਾ ਸੀਗਾ, ਬਟ ਐਸਯੂਵੀ ਵਾਲਾ ਮੁੰਡਾ ਰੋਂਗ ਸਾਈਡ ਤੋਂ ਆ ਰਿਹਾ ਸੀਗਾ। ਉਸ ਦੇ ਕਾਰਨ ਇੱਕ ਦੂਜੇ ਨਾਲ ਟਕਰਾਅ ਹੁੰਦਾ ਤੇ ਉਹਨਾਂ ਦੀ ਡੈਥ ਹੋ ਜਾਂਦੀ ਹੈ ਮੌਕੇ ਦੇ ਉੱਤੇ ਅਕਸ਼ਰ ਦੀ। ਪਰ ਹੁਣ ਸੋਚਣ ਵਾਲੀ ਗੱਲ ਇਹ ਕਿ ਜਿਸ ਦੀ ਐਸਯੂਵੀ ਸੀ, ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਉਹ ਗ੍ਰਿਫਤਾਰ ਕਰਨ ਤੋਂ ਅੱਧੇ ਘੰਟੇ ਬਾਅਦ ਹੀ ਪੁਲਿਸ ਉਸ ਨੂੰ ਛੱਡ ਦਿੰਦੀ ਹੈ ਤੇ ਜਦੋਂ ਜ- ਇਹ ਆਰੋਪੀ ਹੈ, ਇਸ ਨੂੰ ਇਹ ਪੁਲਿਸ ਨੂੰ ਕਹਿੰਦਾ ਕਿ ਵੀ ਉਹਦਾ ਜੀਪੀਐਸ ਨੂੰ ਫੋਲੋ ਅਪ ਕਰ ਰਿਹਾ ਸੀ, ਉਹਦੇ ਕਰਕੇ ਹੀ ਉਹ ਰੋਂਗ ਸਾਈਡ ਚਲਾ ਗਿਆ, ਨਹੀਂ ਤਾਂ ਉਸਨੇ ਨਹੀਂ ਸੀ ਜਾਣਾ। ਤੇ ਇਹ ਇੱਕ ਕਾਰਨ ਦੱਸਿਆ। ਦੂਜੀ ਇਹਦੇ ਵਿੱਚ ਇਹ ਗੱਲ ਕਹੀ ਜਾਂਦੀ ਕਿ ਗੱਡੀ ਦੇ ਉੱਤੇ ਐਕਚੁਅਲੀ ਜਿਹੜੀ ਐਸਯੂਵੀ ਸੀਗੀ ਗੱਡੀ, ਉਹਦੇ ਤੇ ਬੀਜੇਪੀ ਯਾਨੀ ਭਾਜਪਾ ਦਾ ਸਟਿੱਕਰ ਲੱਗਾ ਹੋਇਆ ਸੀ। ਇਹਦੇ ਕਰਕੇ ਵੀ ਪੁਲਿਸ ਨੇ ਇਸ ਵਿਅਕਤੀ ਉੱਤੇ ਕੁਝ ਠੋਸ ਐਕਸ਼ਨ ਨਹੀਂ ਲਿਆ। ਪਰ ਗੱਲ ਇਹ ਹੈ ਕਿ ਐਕਸ਼ਨ ਲੈਣਾ ਬਣਦਾ ਸੀ, ਕਿਉਂਕਿ ਇੱਕ ਵਿਅਕਤੀ ਦੀ ਜਾਨ।